ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Punjabi cook style Canadian ਵਿੱਚ। ਅੱਜ ਆਪਾਂ ਬਣਾਵਾਂਗੇ ਆਲੂ ਮਟਰ ਦੀ ਸਬਜ਼ੀ। ਉਹਦੇ ਲਈ ਆਪਾਂ ਆਲੂ ਕੱਟ ਕੇ ਪਾਣੀ ਵਿੱਚ ਭਿਓ ਲਏ ਨੇ ਤੇ ਮਟਰ ਵੀ ਫਰੋਜ਼ਨ ਨੇ ਆਪਾਂ, ਤੇ ਇਹਨਾਂ ਨੂੰ ਵੀ ਆਪਾਂ ਪਾਣੀ ਵਿੱਚ ਭਿਓ ਕੇ ਰੱਖ ਦਿੱਤਾ ਹੈ ਗਰਮ ਪਾਣੀ ਵਿੱਚ, ਤੇ ਤੜਕਾ ਆਪਾਂ ਗ੍ਰਾਈਂਡ ਕਰ ਲਿਆ ਹੈ। ਹੁਣ ਆਪਾਂ ਸਭ ਤੋਂ ਪਹਿਲਾਂ ਕੜਾਹੀ ਲਵਾਂਗੇ, ਉਸ ਵਿੱਚ ਦੇਸੀ ਘਿਓ ਪਾ ਲਵਾਂਗੇ। ਤੁਸੀਂ ਇਸ ਨੂੰ ਕਿਸੇ ਵੀ ਸਰ੍ਹੋਂ ਦੇ ਤੇਲ, ਰਿਫਾਇੰਡ ਵਿੱਚ ਬਣਾ ਸਕਦੇ ਹੋ, ਤੁਹਾਡੀ ਇੱਛਾ 'ਤੇ ਡਿਪੈਂਡ ਕਰਦਾ ਹੈ। ਸਭ ਤੋਂ ਪਹਿਲਾਂ ਆਪਾਂ ਇਸ ਵਿੱਚ ਘਿਓ ਪਾਇਆ ਹੈ ਤੇ ਹੁਣ ਉਸ ਨੂੰ ਗਰਮ ਹੋਣ 'ਤੇ ਆਪਾਂ ਸਾਬਤ ਜੀਰਾ ਅਤੇ ਧਨੀਆ ਪਾਵਾਂਗੇ ਤੇ ਉਸ ਨੂੰ ਰੋਸਟਡ ਹੋਣ ਤੋਂ ਬਾਅਦ ਆਪਾਂ ਇਸ ਵਿੱਚ ਜੋ ਗ੍ਰਾਈਂਡ ਕੀਤਾ ਹੋਇਆ ਤੜਕਾ, ਸਪਰਿੰਗ ਓਨੀਅਨ, ਪਿਆਜ਼, ਹਰੀ ਮਿਰਚ, ਲਸਣ, ਅਦਰਕ ਪਾ ਲਿਆ ਹੈ ਤੇ ਹੁਣ ਇਸ ਨੂੰ ਵੀ ਆਪਾਂ ਫਰਾਈ ਕਰ ਲਵਾਂਗੇ। ਤੜਕਾ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ। ਜਦੋਂ ਤੜਕਾ ਆਪਣਾ ਫਰਾਈ ਹੋ ਗਿਆ, ਤੇਲ ਛੱਡਣ ਲੱਗ ਗਿਆ, ਤਾਂ ਫਿਰ ਹੁਣ ਆਪਾਂ ਇਸ ਵਿੱਚ ਸੁੱਕੇ ਮਸਾਲੇ ਜਿਵੇਂ ਹਲਦੀ, ਲੂਣ, ਮਿਰਚ ਪਾ ਦੇਵਾਂਗੇ ਤੇ ਕਾਲੀ ਮਿਰਚ ਵੀ ਜ਼ਰੂਰ ਪਾਇਆ ਕਰੋ ਸਬਜ਼ੀ ਵਿੱਚ। ਮਸਾਲੇ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਵੀ ਮਿਕਸ ਕਰਕੇ 1-2 ਮਿੰਟ ਲਈ ਭੁੰਨ ਲਵਾਂਗੇ ਤਾਂ ਜੋ ਹਲਦੀ ਦਾ ਕੱਚਾਪਨ ਖਤਮ ਹੋ ਜਾਵੇ। ਅਤੇ ਮਸਾਲੇ ਨੂੰ ਭੁੰਨਣ ਤੋਂ ਬਾਅਦ ਆਪਾਂ ਇਸ ਵਿੱਚ 2 ਲਾਲ ਮਿਰਚਾਂ ਸਾਬਤ ਪਾ ਦੇਵਾਂਗੇ। ਇਸ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਹੈ। ਜੇ ਤੁਸੀਂ ਚਾਹੋ ਤਾਂ ਇਹਨਾਂ ਨੂੰ ਬਾਅਦ ਵਿੱਚ ਕੱਢ ਵੀ ਸਕਦੇ ਹੋ, ਨਹੀਂ ਵਿੱਚ ਹੀ ਮੈਸ਼ ਕਰ ਸਕਦੇ ਹੋ। ਤੜਕਾ ਆਪਣਾ ਚੰਗੀ ਤਰ੍ਹਾਂ ਫਰਾਈ ਹੋ ਗਿਆ ਹੈ ਤੇ ਮਸਾਲੇ ਵੀ ਆਪਾਂ ਭੁੰਨ ਲਏ ਨੇ ਵਿੱਚ ਪਾ ਕੇ। ਹੁਣ ਆਪਾਂ ਇਸ ਵਿੱਚ ਕੱਟੇ ਹੋਏ ਆਲੂ ਪਾ ਲਵਾਂਗੇ ਅਤੇ ਉਹਨਾਂ ਨੂੰ 2 ਤੋਂ 3 ਮਿੰਟ ਤੱਕ ਪਕਾਵਾਂਗੇ ਤਾਂ ਜੋ ਉਹਨਾਂ ਉੱਪਰ ਮਸਾਲੇ ਚੰਗੀ ਤਰ੍ਹਾਂ ਕੋਟ ਹੋ ਜਾਣ। ਆਲੂਆਂ ਨੂੰ ਆਪਾਂ ਮਸਾਲੇ ਵਿੱਚ 3 ਤੋਂ 4 ਮਿੰਟ ਪਕਾ ਲਵਾਂਗੇ ਅਤੇ ਹੁਣ ਇਸ ਵਿੱਚ ਆਪਾਂ ਗਰਮ ਪਾਣੀ ਐਡ ਕਰ ਦੇਵਾਂਗੇ ਅਤੇ ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਸਬਜ਼ੀ ਵਿੱਚ ਪਾਣੀ ਪਾ ਕੇ ਆਪਾਂ ਇਸ ਵਿੱਚ ਇੱਕ ਉਬਾਲ ਆਉਣ ਦੀ ਵੇਟ ਕਰਾਂਗੇ ਅਤੇ 2 ਤੋਂ 3 ਮਿੰਟ ਆਪਾਂ ਪਕਾ ਲਾਂਗੇ। ਜਦ ਪੱਕਣ ਲੱਗ ਜਾਏਗੀ ਆਪਣੀ ਸਬਜ਼ੀ, ਤਾਂ ਫਿਰ ਆਪਾਂ ਇਸ ਵਿੱਚ ਮਟਰ ਐਡ ਕਰਾਂਗੇ। ਮਟਰ ਫਰੋਜ਼ਨ ਹੋਣ ਕਾਰਨ ਆਪਾਂ ਥੋੜ੍ਹੀ ਦੇਰ ਨਾਲ ਹੀ ਪਾਵਾਂਗੇ, ਤਾਂ ਜੋ ਆਪਣੇ ਆਲੂ ਵੀ ਨਾਲ ਹੁੰਦੇ ਹੀ ਪੱਕ ਜਾਣ। ਹੁਣ ਆਪਾਂ ਇਸ ਵਿੱਚ ਮਟਰ ਐਡ ਕਰ ਦਿੱਤੇ ਨੇ। ਆਪਣੀ ਸਬਜ਼ੀ ਨੂੰ ਪੱਕਦੇ ਹੋਏ 2 ਤੋਂ 4 ਮਿੰਟ ਹੋ ਗਏ ਸਨ। ਆਪਾਂ ਮਟਰ ਪਾ ਦਿੱਤੇ ਨੇ। ਹੁਣ ਆਪਾਂ 7 ਤੋਂ 8 ਮਿੰਟ ਲਈ ਸਬਜ਼ੀ ਨੂੰ ਢੱਕ ਕੇ ਪੱਕਣ ਲਈ ਛੱਡ ਦੇਵਾਂਗੇ ਅਤੇ ਵਿੱਚ ਵਿੱਚ ਆਪਾਂ ਇਸ ਨੂੰ ਚੈੱਕ ਕਰਦੇ ਰਵਾਂਗੇ, ਹਿਲਾਉਂਦੇ ਰਵਾਂਗੇ ਅਤੇ ਲਾਸਟ ਵਿੱਚ ਆਪਾਂ ਇਸ ਵਿੱਚ ਕਸੂਰੀ ਮੇਥੀ ਪਾ ਦੇਵਾਂਗੇ। ਸਬਜ਼ੀ ਪੱਕਦੀ ਨੂੰ ਆਪਣੀ ਨੂੰ 7 ਤੋਂ 8 ਮਿੰਟ ਹੋ ਗਏ ਨੇ ਤੇ ਹੁਣ ਆਪਾਂ ਇਸ ਵਿੱਚ ਕਸੂਰੀ ਮੇਥੀ ਪਾਈ ਹੈ। ਇਸ ਨਾਲ ਟੇਸਟ ਬਹੁਤ ਵਧੀਆ ਆਉਂਦਾ ਹੈ। ਸਬਜ਼ੀ ਆਪਣੀ ਬਣ ਗਈ ਹੈ। ਫਲੇਮ ਆਪਾਂ ਇੱਥੇ ਆਫ ਕਰ ਦੇਵਾਂਗੇ ਅਤੇ ਹੁਣ ਆਪਾਂ ਇਸ ਵਿੱਚ ਗਾਰਨਿਸ਼ ਲਈ ਹਰਾ ਧਨੀਆ ਪਾ ਦੇਵਾਂਗੇ। ਹਰਾ ਧਨੀਆ ਸਬਜ਼ੀ ਦੀ ਦਿੱਖ ਨੂੰ ਹੋਰ ਵੀ ਵਧੀਆ ਬਣਾ ਦਿੰਦਾ ਹੈ। ਆਲੂ ਮਟਰ ਦੀ ਸਬਜ਼ੀ ਨੂੰ ਤੁਸੀਂ ਚਾਵਲ, ਰੋਟੀ, ਪਰਾਠਾ, ਪੂਰੀ ਕਿਸੇ ਵੀ ਚੀਜ਼ ਨਾਲ ਲੈ ਸਕਦੇ ਹੋ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟਸ ਕਰਕੇ ਦੱਸਣਾ ਕਿ ਕਿੱਦਾਂ ਲੱਗੀ ਤੁਹਾਨੂੰ ਅੱਜ ਦੀ ਰੈਸਪੀ। ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।